ਆਪਾਂ ਸਾਰਿਆਂ ਨੇ ਮੋਬਾਈਲ ਫੋਨ ਦੇ ਵਿੱਚ ਲੱਗੇ ਹੋਏ ਕੈਮਰੇ ਜਾਂ D S L R ਜਿਹੜੇ ਕੈਮਰੇ ਹੁੰਦੇ ਆ, ਉਹ ਦੇਖੇ ਹੋਣੇ ਆ, ਜੋ ਆਮ ਤੌਰ ਤੇ ਵੀਹ ਮੈਗਾਪਿਕਸਲ ਤੋਂ ਲੈ ਕੇ ਪੰਜਾਹ ਮੈਗਾਪਿਕਸਲ, ਸੌ ਮੈਗਾਪਿਕਸਲ ਜਾਂ ਦੋ ਸੌ ਮੈਗਾਪਿਕਸਲ ਤੱਕ ਹੋ ਸਕਦੇ ਆ। ਪਰ ਅੱਜ ਮੈਂ ਜਿਹੜੀ ਗੱਲ ਕਰਨੀ ਆ ਤੁਹਾਡੇ ਨਾਲ, ਉਹ L S S T ਕੈਮਰੇ ਦੀ ਕਰਨੀ ਹੈ। ਚਿੱਲੀ ਦੇ ਵਿੱਚ ਨਾ ਵੇਰਾ ਸੀ ਰਿਊਬਨ ਆਬਜ਼ਰਵੇਟਰੀ ਸਿਸਟਮ ਲੱਗਿਆ ਹੋਇਆ, ਜਿਸ ਦੇ ਵਿੱਚ ਸਿਮੋਨੀ ਸਰਵੇ ਟੈਲੀਸਕੋਪ ਲੱਗਾ ਤੇ ਉਹਦੇ ਵਿੱਚ ਇੱਕ ਡਿਜੀਟਲ ਕੈਮਰਾ ਲੱਗਾ, ਜਿਹੜਾ ਦੁਨੀਆ ਦਾ ਸਭ ਤੋਂ ਵੱਡਾ ਡਿਜੀਟਲ ਕੈਮਰਾ। ਇਹ ਬੱਤੀ ਸੌ ਮੈਗਾਪਿਕਸਲ ਦਾ ਕੈਮਰਾ ਤੇ ਇਹਦੇ ਵਿੱਚ ਪੰਜ ਫੁੱਟ ਦਾ ਲੈਂਜ ਲੱਗਿਆ ਹੋਇਆ। ਇਹਨੂੰ Legacy Survey of Space and Time, L S S T ਕਿਹਾ ਜਾਂਦਾ। ਇਹਦਾ ਸਾਈਜ਼ ਇੱਕ ਕਾਰ ਜਿੰਨਾ, ਤਾਂ ਇਹਦਾ weight ਜਿਹੜਾ ਉਹ ਤਿੰਨ ਹਜ਼ਾਰ ਕਿਲੋਗ੍ਰਾਮ ਆ। ਇਹ ਸੈਲਫੀ ਲੈਣ ਲਈ ਨਹੀਂ ਬਣਾਇਆ ਹੋਇਆ, ਇਹ ਯੂਨੀਵਰਸ ਦੀ ਪੁਲਾੜ ਦੀਆਂ ਫੋਟੋਆਂ ਖਿੱਚਣ ਲਈ ਬਣਾਇਆ ਹੋਇਆ। ਇਹ ਸਾਊਥ ਸਾਈਡ ਤੇ ਨਿਗਾਹ ਰੱਖੇਗਾ ਤੇ ਡਾਰਕ ਐਨਰਜੀ, ਡਾਰਕ ਮੈਟਰ, ਨਵੇਂ ਐਸਟਰੋਇਡ ਤੇ ਮਿਲਕੀ ਵੇ ਗੈਲੈਕਸੀ ਦੇ ਵਿੱਚ ਨਵੀਆਂ ਖੋਜਾਂ ਕਰਨ ਦੇ ਵਿੱਚ ਹੈਲਪ ਕਰੇਗਾ। ਇਹਨੂੰ ਆਪਰੇਟ ਕਰਨ ਦੇ ਲਈ ਸਪੈਸ਼ਲ ਕੂਲਿੰਗ ਸਿਸਟਮ ਸੈੱਟ ਕੀਤਾ ਹੋਇਆ ਤੇ ਇਹ ਅਗਲੇ ਦਸ ਸਾਲ ਤੱਕ ਰਿਸਰਚ ਵਰਕ ਦੇ ਵਿੱਚ ਕੰਮ ਕਰੇਗਾ।